ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਇਦਾਂ ਹੀ ਸਾਰਿਆਂ ਤੇ ਆਪਦਾ ਜਿਹੜਾ ਹੱਥ, ਆਪਦੀ ਕਿਰਪਾ ਬਣਾਈ ਰੱਖਣਾ। ਤੇ ਅੱਜ ਮੈਂ ਥੋੜਾ ਜਿਹਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ, ਜ਼ਰੂਰੀ ਵੀ ਹੈ ਕਰਨੀਆਂ ਤੇ ਜ਼ਰੂਰੀ ਬਣਦੀਆਂ ਵੀ ਕਰਨੀਆਂ, ਇੰਪੋਰਟੈਂਟ ਵੀ ਬਹੁਤ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਤੇ ਅਮਰੀਕਾ ਦੇ ਵਿੱਚ ਜੰਗ ਸ਼ੁਰੂ ਹੋ ਰਹੀ ਹੈ। ਜੰਗ ਕਿਵੇਂ ਸ਼ੁਰੂ ਹੋ ਰਹੀ ਹੈ, ਕਿਉਂ ਸ਼ੁਰੂ ਹੋ ਰਹੀ ਹੈ, ਇਹਦੇ ਵਾਸਤੇ ਆਪਾਂ ਨੂੰ 2, 4, 5 ਚੀਜ਼ਾਂ ਸਮਝਣੀਆਂ ਪੈਣਗੀਆਂ ਵੀ ਜੰਗ ਕਿਸ ਤਰ੍ਹਾਂ ਸ਼ੁਰੂ ਹੋਊਗੀ। ਮੈਂ ਉਸ ਜੰਗ ਤੋਂ ਨਹੀਂ ਗੱਲ ਕਰ ਰਿਹਾ, ਉਸ ਜੰਗ ਦੀ ਗੱਲ ਨਹੀਂ ਕਰ ਰਿਹਾ। ਮੈਂ ਕਹਿ ਰਿਹਾ ਕਿ ਟ੍ਰੇਡ ਜੰਗ ਆ ਜਿਹੜੀ ਉਹ ਕਨੇਡਾ ਤੇ ਅਮਰੀਕਾ ਦੀ ਸ਼ੁਰੂ ਹੋਣ ਵਾਲੀ ਹੈ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ 20 ਜਨਵਰੀ 2025 ਨੂੰ ਆਪਣੇ ਟਰੰਪ ਨੇ, ਡੋਨਲਡ ਟਰੰਪ ਨੇ 47ਵੇਂ ਰਾਸ਼ਟਰਪਤੀ ਵਜੋਂ ਅਮਰੀਕਾ ਲਈ ਸਹੁੰ ਚੁੱਕ ਲਈ ਆ, ਅਮਰੀਕਾ ਦੇ ਰਾਸ਼ਟਰਪਤੀ ਲਈ ਸਹੁੰ ਚੱਕ ਲਈ ਆ ਟਰੰਪ ਨੇ। ਤੇ ਸਹੁੰ ਚੱਕਣ ਤੋਂ ਬਾਅਦ ਜਿਹੜੇ ਟਰੰਪ ਨੇ ਆਪਦੇ ਐਗਜ਼ੀਕਿਊਟਿਵ ਆਰਡਰਸ, ਜਿਹੜੇ ਪ੍ਰੈਜ਼ੀਡੈਂਟ ਕੋਲੇ ਪਾਵਰ ਹੁੰਦੀ ਆ ਵੀ ਜਿਹੜਾ ਅਮਰੀਕਨ ਪ੍ਰੈਜ਼ੀਡੈਂਟ ਆ ਉਹਦੇ ਕੋਲੇ ਉਹਨਾਂ ਦੇ ਕਨਸਟੀਟਿਊਸ਼ਨ ਮੁਤਾਬਕ ਇਹੋ ਜਿਹੀ ਪਾਵਰ ਹੈ ਕਿ ਉਹ ਐਗਜ਼ੀਕਿਊਟਿਵ ਆਰਡਰ ਰਾਸ਼ਟਰਪਤੀ ਪਾਸ ਕਰ ਸਕਦਾ। ਤੇ ਹੁਣ ਜਿਹੜੇ ਐਗਜ਼ੀਕਿਊਟਿਵ ਆਰਡਰ ਡੋਨਲਡ ਟਰੰਪ ਨੇ ਪਾਸ ਕੀਤੇ ਆ, ਉਹਨਾਂ ਦੇ ਵਿੱਚ ਬਹੁਤ ਸਾਰੇ ਇੰਪੋਰਟੈਂਟ ਵੀ ਆ, ਸ਼ੌਕਿੰਗ ਵੀ ਆ। ਹੁਣ ਜਿਵੇਂ ਉਹਨੇ ਜਿੰਨੇ ਵੀ ਐਗਜ਼ੀਕਿਊਟਿਵ ਆਰਡਰ ਪਾਸ ਕੀਤੇ ਆ, ਉਹਨਾਂ ਦੇ ਵਿੱਚ ਜਿਵੇਂ ਮੈਕਸੀਕੋ, ਅਮਰੀਕਨ ਮੈਕਸੀਕੋ ਬਾਰਡਰ ਤੇ ਐਮਰਜੈਂਸੀ ਲਾਤੀ ਆ, ਉੱਥੇ ਆਰਮੀ ਤਾਇਨਾਤ ਕਰਤੀ। ਜਿਹੜੇ ਐਕਸ ਪ੍ਰੈਜ਼ੀਡੈਂਟ ਸੀ ਬਾਈਡਨ, ਉਹਨਾਂ ਦੇ ਲਗਭਗ 70-75 ਜਿਹੜੇ ਸੀਗੇ ਫੈਸਲੇ, ਉਹਨਾਂ ਨੂੰ ਰੱਦ ਕਰਤਾ। ਜਿਵੇਂ ਐਮਰਜੈਂਸੀ ਲਾਤੀ ਅਮਰੀਕਾ ਮੈਕਸੀਕੋ ਬਾਰਡਰ ਤੇ, ਤੇ ਉੱਥੇ ਜਿਹੜੀ ਮਿਲਟਰੀ ਤਾਇਨਾਤ ਕਰਤੀ ਆ ਕਿ ਜਿਹੜੀ ਮਾਸ ਇਲੀਗਲ ਮਾਈਗ੍ਰੇਸ਼ਨ ਆ ਉਹਨੂੰ ਰੋਕਿਆ ਜਾ ਸਕੇ। ਤੇ CBP 1 ਜਿਹੜੀ ਐਪ ਸੀਗੀ, ਉਹਦੇ ਤੇ ਯਾਨੀ ਕਿ ਉਹਨੂੰ ਸਸਪੈਂਡ ਕਰਤਾ ਉਹਦੀ ਵਰਕਿੰਗ ਨੂੰ। ਉਹਦੇ ਨਾਲ ਲਗਭਗ 1 ਲੱਖ ਜਿਹੜੇ ਮਾਈਗ੍ਰੇਂਟ ਸੀਗੇ ਉਹਨਾਂ ਤੇ ਅਸਰ ਪਿਆ, ਕਿਉਂਕਿ CBP app ਇੱਕ ਉਹ ਪਲੇਟਫਾਰਮ ਸੀਗਾ ਜਿੱਥੇ ਜਿਹੜੇ ਇਲੀਗਲ ਮਾਈਗ੍ਰੈਂਟ ਅਪੁਆਇੰਟਮੈਂਟ ਲੈ ਲੈਂਦੇ ਸੀਗੇ ਤੇ ਉਸ ਅਪੁਆਇੰਟਮੈਂਟ ਜ਼ਰੀਏ ਉਹਨਾਂ ਨੂੰ ਇੱਕ ਟੈਂਪਰੇਰੀ ਪੈਰੋਲ ਮਿਲ ਜਾਂਦਾ ਸੀਗਾ ਅਮਰੀਕਾ ਦੇ ਵਿੱਚ ਐਂਟਰ ਕਰਨ ਦਾ, ਜਿਹਦੇ ਨਾਲ ਉਹ ਆਪਦੀ ਅਸਾਈਲਮ ਲਾ ਲੈਣ ਜਾਂ ਹੋਰ ਵੀ ਜਿਹੜਾ ਇਮੀਗ੍ਰੇਸ਼ਨ ਨਾਲ ਰਿਲੇਟਡ ਕੋਈ ਉਹਨਾਂ ਨੇ ਕੋਈ ਕਲੇਮ ਆਪਦਾ ਪਾਉਣਾ ਉਹ ਪਾ ਸਕਣ ਤੇ ਡਿਊਰਿੰਗ that time ਉਹ ਜਿਹੜਾ ਉਹਨਾਂ ਨੂੰ ਕੰਮ ਕਰਨ ਦਾ ਪਰਮਿਟ ਮਿਲ ਜਾਂਦਾ ਸੀ, ਵਰਕ ਪਰਮਿਟ ਮਿਲ ਜਾਂਦਾ ਸੀ। ਤੇ ਟਰੰਪ ਨੇ ਬਹੁਤ ਵੱਡਾ ਯਾਨੀ ਕਿ ਫੈਸਲਾ ਲੈਂਦੇ ਹੋਏ ਜਿਹੜਾ CBP 1 ਦੀ ਜਿਹੜੀ ਸਿਸਟਮ ਦੀ ਸਾਰੀ ਵਰਕਿੰਗ ਸੀ ਉਹਨੂੰ ਸਸਪੈਂਡ ਕਰਤਾ, ਖਤਮ ਕਰਤਾ। ਉਸ ਤੋਂ ਬਾਅਦ ਜਿਵੇਂ ਕਨੇਡਾ ਨੂੰ ਕਿਹਾ ਗਿਆ ਵੀ ਅਸੀਂ ਕੈਨੇਡੀਅਨ ਪ੍ਰੋਡਕਟਸ ਤੇ ਟੈਰਿਫ 25% ਲਾਵਾਂਗੇ ਤੇ ਹੋਰ ਵੀ ਜਿਹੜੇ ਹੈਗੇ ਆ, ਜਿਵੇਂ ਇਲੀਗਲ ਜਿਹੜੇ ਹੈਗੇ ਆ ਬੰਦੇ ਰਹਿ ਰਹੇ ਆ, ਉਹਨਾਂ ਨੂੰ ਅਸੀਂ ਉਹਨਾਂ ਦੇ ਦੇਸ਼ ਭੇਜਾਂਗੇ ਅਰੈਸਟ ਕਰਕੇ, ਵੀ ਜਿਹੜੇ ਵਿਦਆਊਟ ਡਾਕੂਮੈਂਟ ਕੋਈ ਵੀ ਬੰਦਾ ਜਿਹੜਾ ਅਮਰੀਕਾ 'ਚ ਬਰਦਾਸ਼ਤ ਨਹੀਂ ਹੋਊਗਾ, ਵੀ ਬਹੁਤ ਸਖਤ ਜਿਹੜੇ ਐਗਜ਼ੀਕਿਊਟਿਵ ਆਰਡਰ ਟਰੰਪ ਨੇ ਪਾਸ ਕੀਤੇ। ਤੇ ਹੁਣ ਜਿਹੜਾ ਟਰੰਪ ਨੇ ਮੇਨ ਮੈਂ ਜਿਹੜੇ ਮੁੱਦੇ ਦੀ ਗੱਲ ਕਰ ਰਿਹਾ ਵੀ ਕਨੇਡਾ ਤੇ ਅਮਰੀਕਾ ਦੇ ਵਿੱਚ ਵਾਰ ਸ਼ੁਰੂ ਹੋ ਰਹੀ ਆ, ਟ੍ਰੇਡ ਵਾਰ ਸ਼ੁਰੂ ਹੋ ਰਹੇ ਆ। ਟ੍ਰੇਡ ਵਾਰ ਕਿਉਂ ਸ਼ੁਰੂ ਹੋਊਗੀ? ਕਿਉਂਕਿ ਜਦੋਂ ਹੀ ਅਮਰੀਕਨ ਰਾਸ਼ਟਰਪਤੀ ਟਰੰਪ ਨੇ ਐਲਾਨ ਕੀਤਾ ਵੀ ਅਸੀਂ ਕੈਨੇਡੀਅਨ ਜਿਹੜਾ ਐਕਸਪੋਰਟ ਤੇ 25% ਟੈਰਿਫ ਲਾਵਾਂਗੇ, ਤਾਂ ਇਹ ਜਿਹੜੀ ਗੱਲ ਹੈ ਕਨੇਡਾ ਵਾਸਤੇ ਬਰਦਾਸ਼ਤ ਕਰਨੀ ਬਹੁਤ ਔਖੀ ਸੀ। ਕਾਰਨ ਉਹਦਾ ਕਿਉਂਕਿ ਕਨੇਡਾ ਦੀ ਜਿੰਨੀ ਵੀ ਮੈਨੂਫੈਕਚਰਿੰਗ ਯੂਨਿਟਸ ਹੈਗੇ ਆ, ਜਿੰਨੀ ਵੀ ਇੰਡਸਟਰੀ ਹੈਗੀ ਆ, ਉਹ ਇਸੇ ਜਿਹੜੇ ਹੈਗੇ ਆ, ਜਿੰਨੀ ਵੀ ਇਕੋਨਮੀ ਹੈਗੀ ਆ, ਮੋਸਟ ਆਫ the economy ਇਸ ਚੀਜ਼ ਤੇ ਨਿਰਭਰ ਹੈ ਕਨੇਡਾ ਦੀ। ਕਿਉਂਕਿ ਜਿੰਨਾ ਵੀ ਕਨੇਡਾ ਵੈਸੇ ਤਾਂ ਬਹੁਤ ਘੱਟ ਮੈਨੂਫੈਕਚਰਿੰਗ ਹੁੰਦੀ ਆ, ਪਰ ਜਿੰਨੀ ਵੀ ਹੁੰਦੀ ਆ ਉਹ ਐਕਸਪੋਰਟ ਕੀਤੀ ਜਾਂਦੀ ਹੈ, ਚਲੋ ਇਨਕਮ 'ਚ ਵਾਧਾ ਹੁੰਦਾ ਗੌਰਮੈਂਟ ਦੇ। ਹੁਣ ਉਹਦੇ ਨਾਲ ਕੀ ਹੋਊਗਾ ਵੀ ਜੇ ਟੈਰਿਫ ਲੱਗਦਾ 25% ਤਾਂ ਜਿਹੜੇ ਉਹਨਾਂ ਦੇ ਪ੍ਰੋਡਕਟਸ ਆ ਅਮਰੀਕਾ ਜਾਣਗੇ, ਉਹਨਾਂ ਦੇ ਪ੍ਰਾਈਸ ਹਾਈ ਹੋ ਜਾਣਗੇ ਤੇ ਲੋਕ ਉਹਨੂੰ ਖਰੀਦਣਗੇ ਨਹੀਂ। ਜੇ ਲੋਕ ਨਹੀਂ ਖਰੀਦਣਗੇ ਤਾਂ ਜਿਹੜਾ ਕੰਪਨੀਆਂ ਦੀ ਜਿਹੜੀ ਪ੍ਰੋਡਕਸ਼ਨ ਹੋਊਗੀ, ਉਹ ਪ੍ਰੋਡਕਸ਼ਨ ਦੇ ਜਿਹੜੇ ਟਾਰਗੇਟਸ ਹੋਣਗੇ ਉਹ ਫੁੱਲਫਿਲ ਨਹੀਂ ਹੋਣਗੇ। ਹੌਲੀ ਹੌਲੀ ਉਹਨਾਂ ਦੀ ਪ੍ਰੋਡਕਸ਼ਨ ਘਟ ਜੂਗੀ ਕਿਉਂਕਿ ਸਮਾਨ ਵਿਕਣਾ ਘਟ ਜੂਗਾ। ਤੇ ਜੇ ਪ੍ਰੋਡਕਸ਼ਨ ਘਟਦੀ ਹੈ ਤਾਂ ਸਮਝ ਲਓ ਉਹਦਾ ਸਿੱਧਾ ਤੇ ਅਸਿੱਧਾ ਅਸਰ ਇਕੋਨਮੀ ਤੇ ਹੁੰਦਾ। ਬਹੁਤ ਵੱਡਾ ਝਟਕਾ ਇਹ, ਕਿਉਂਕਿ ਇਹ ਝਟਕਾ ਇਸ ਕਰਕੇ ਦਿੱਤਾ ਗਿਆ ਕਿਉਂਕਿ ਗੱਲਾਂ ਗੱਲਾਂ ਦੇ ਵਿੱਚ ਜਿਹੜਾ ਹੈਗਾ ਅਮਰੀਕਨ ਗੌਰਮੈਂਟ ਨੇ ਕਨੇਡਾ ਨੂੰ ਕਿਹਾ ਸੀ ਵੀ ਤੁਸੀਂ ਜਿਹੜਾ ਅਮਰੀਕਾ ਦਾ ਪਾਰਟ ਬਣ ਜਾਓ।
ਵੀ ਅੰਦਰ ਖਾਤੇ ਜੇ ਆਪਾਂ ਕਹਿ ਲਈਏ ਕਿਤੇ ਨਾ ਕਿਤੇ ਹੁਣ ਅਮਰੀਕਾ ਦੀ ਅੱਖ ਹੈਗੀ ਆ ਵੀ ਕਨੇਡਾ ਨੂੰ ਅਸੀਂ ਆਪਦੇ ਨਾਲ ਰਲਾ ਲਈਏ। ਤੇ ਇਹ ਤਾਂ ਹੀ ਸੰਭਵ ਹੈ ਵੀ ਜੇ ਉਹਨਾਂ ਨੂੰ ਕਹਿ ਲਓ ਵੀ ਸਾਰੇ ਪਾਸਿਓਂ ਉਸ ਤਰ੍ਹਾਂ ਮਜਬੂਰ ਕੀਤਾ ਜਾਊਗਾ ਵੀ ਫਿਰ ਹੀ ਜਿਹੜਾ ਹੈਗਾ ਕਨੇਡਾ ਵਰਗੇ ਮੁਲਕ ਆ, ਅਮਰੀਕਾ ਵਰਗੇ ਮੁਲਕ ਦੇ ਅੱਗੇ ਵੀ ਗੋਡੇ ਟੇਕਣਗੇ ਵੀ ਸਾਨੂੰ ਹਾਂ ਵੀ ਸਾਡਾ ਹੁਣ ਇੱਥੇ ਜਿਹੜਾ ਹੈਗਾ ਔਖਾ ਹੋ ਗਿਆ ਕੰਮ, ਵੀ ਹੁਣ ਸਾਨੂੰ ਪਾਰਟ ਬਣਨਾ ਚਾਹੀਦਾ। ਵੀ ਕਿਵੇਂ ਨਾ ਕਿਵੇਂ ਕਿਸੇ country ਨੂੰ ਮਜਬੂਰ ਕਰਕੇ ਉਹਨਾਂ ਨੂੰ ਆਪਦੇ ਵਿੱਚ ਰਲਾਉਣਾ, ਇਹ ਕਿਤੇ ਨਾ ਕਿਤੇ ਅਮਰੀਕਨ ਗੌਰਮੈਂਟ ਦੀ ਇੰਟੈਂਸ਼ਨ ਹੈਗੀ ਆ। ਹੁਣ ਅਮਰੀਕਾ ਨੇ ਇਹ ਟੈਰਿਫ ਲਾਉਣ ਤੋਂ 1 ਫਰਵਰੀ ਤੋਂ ਜਿਹੜੇ ਐਗਜ਼ੀਕਿਊਟਿਵ ਆਰਡਰ ਹੈਗੇ ਆ ਆਪਣੇ ਟਰੰਪ ਸਾਹਿਬ ਦੇ, ਉਹਦੇ 'ਚ ਕਿਹਾ ਵੀ 1 ਫਰਵਰੀ ਤੋਂ ਅਸੀਂ ਟੈਰਿਫ ਸ਼ੁਰੂ ਕਰ ਦਾਂਗੇ। ਹੁਣ ਉਸ ਤੋਂ ਬਾਅਦ ਕੈਨੇਡੀਅਨ ਗੌਰਮੈਂਟ ਨੇ ਵੀ ਆਪਦੀਆਂ ਜਿਹੜੀਆਂ ਅਫੀਸ਼ੀਅਲ ਮੀਟਿੰਗ ਕਰਨੀਆਂ ਸ਼ੁਰੂ ਕਰਤੀਆਂ, ਇਸ ਚੀਜ਼ ਨੂੰ ਵਿਚਾਰਿਆ ਗਿਆ। ਤਾਂ ਉਹਨਾਂ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਵੀ ਅਸੀਂ ਜਿਹੜਾ ਹੈਗਾ ਅਦਲੇ ਦਾ ਬਦਲਾ ਲਵਾਂਗੇ, ਟਿੱਟ ਫੋਰ ਟੈਟ ਰਵਾਂਗੇ। ਜੇ ਉਹ ਅਮਰੀਕਾ ਇਹ ਚੀਜ਼ ਕਰ ਸਕਦਾ ਤਾਂ ਅਸੀਂ ਵੀ ਕਰ ਸਕਦੇ ਹਾਂ। ਹੁਣ ਕਨੇਡਾ ਕਿਵੇਂ ਕਰ ਸਕਦਾ? ਕਿਉਂਕਿ ਜਿਹੜਾ ਸਭ ਨੂੰ ਪਹਿਲਾਂ ਲੈ ਲਈਏ, ਅਮਰੀਕਾ ਵੀ ਵੱਡਾ ਐਕਸਪੋਰਟਰ ਹੈਗਾ, ਵੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਅਮਰੀਕਾ ਤੋਂ ਕੈਨੇਡਾ ਐਕਸਪੋਰਟ ਹੁੰਦੀਆਂ। ਸਭ ਨੂੰ ਪਹਿਲੇ ਨੰਬਰ ਤੇ ਜਿਹੜੇ ਹੈਗੇ ਆ ਬ੍ਰੇਕਫਾਸਟ ਸੀਰੀਅਲ ਆ, ਕਿਉਂਕਿ ਦੁਨੀਆ ਦੇ ਵਿੱਚ ਜਿਹੜਾ ਹੈਗਾ ਅਮਰੀਕਾ ਸਭ ਤੋਂ ਵੱਡਾ ਐਕਸਪੋਰਟਰ ਹੈ ਬ੍ਰੇਕਫਾਸਟ ਸੀਰੀਅਲ ਦਾ, ਤੇ ਜਿਹਦੀ ਖਪਤ ਕਨੇਡਾ ਦੇ ਵਿੱਚ ਬਹੁਤ ਜ਼ਿਆਦਾ। ਬ੍ਰੇਕਫਾਸਟ ਜਿਹੜਾ ਸੀਰੀਅਲ ਜਿਹੜਾ ਕਨੇਡਾ ਨੂੰ ਐਕਸਪੋਰਟ ਕੀਤਾ ਜਾਂਦਾ, ਉਸ ਤੋਂ ਬਾਅਦ ਜੂਸ ਤੇ ਜਿਹੜਾ ਔਰੇਂਜ ਐਕਸਪੋਰਟ ਕੀਤਾ ਜਾਂਦਾ, ਕਾਸਮੈਟਿਕ ਪ੍ਰੋਡਕਟਸ ਆ ਜਿਹੜੇ ਉਹ ਕਨੇਡਾ ਵਿੱਚ ਐਕਸਪੋਰਟ ਕੀਤੇ ਜਾਂਦੇ ਆ, ਐਗਰੀਕਲਚਰ ਜਿਹੜੇ ਪ੍ਰੋਡਕਟ ਆ ਉਹ ਐਕਸਪੋਰਟ ਕੀਤੇ ਜਾਂਦੇ ਆ, ਚਾਕਲੇਟ ਐਕਸਪੋਰਟ ਕੀਤੇ ਜਾਂਦੇ ਆ, ਵਿਸਕੀ ਅਮਰੀਕਨ ਕਨੇਡਾ 'ਚ ਬਹੁਤ ਸੇਲ ਹੁੰਦੀ ਆ, ਉਹ ਐਕਸਪੋਰਟ ਕੀਤੀ ਜਾਂਦੀ ਆ। ਠੀਕ ਹੈ, ਹੋਰ ਵੀ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਕਨੇਡਾ ਦੇ ਵਿੱਚ ਲਾਰਜ ਲੈਵਲ ਤੇ ਐਕਸਪੋਰਟ ਕੀਤੀਆਂ ਜਾਂਦੀਆਂ। ਤੇ ਜਿਵੇਂ ਹੁਣ ਇਹਨਾਂ ਦਾ ਪਹਿਲਾਂ ਸੀਗਾ ਜਿਹੜਾ ਟ੍ਰੇਡ ਜਿਹੜਾ ਹੈਗਾ ਸਮਝੌਤਾ ਹੋਇਆ ਸੀ ਵੀ ਜਿੰਨੇ ਵੀ ਐਗਰੀਕਲਚਰ ਪ੍ਰੋਡਕਟਸ ਹੈਗੇ ਆ ਉਹਨਾਂ ਤੇ ਕੋਈ ਟੈਕਸ ਨਹੀਂ ਲੱਗਦਾ ਕਨੇਡਾ ਦੇ ਵਿੱਚ ਅਮਰੀਕਾ ਵੱਲੋਂ ਜਿਹੜੇ ਐਕਸਪੋਰਟ ਕੀਤੇ ਜਾਂਦੇ ਆ। ਤਾਂ ਹੁਣ ਕਨੇਡਾ ਨੇ ਇਹ ਕਹਿਤਾ ਵੀ ਜੇ ਅਮਰੀਕਾ ਸਾਡੇ ਪ੍ਰੋਡਕਟਸ ਤੇ ਇੰਪੋਰਟ ਡਿਊਟੀ ਲਾ ਸਕਦਾ ਤਾਂ ਅਸੀਂ ਵੀ ਜਿਹੜਾ ਇੰਪੋਰਟ ਡਿਊਟੀ ਲਾਵਾਂਗੇ। ਅਸੀਂ ਆਪਦੀ ਜਿਹੜੀ ਅਮਰੀਕਨ ਵਿਸਕੀ ਦੀ ਥਾਂ ਤੇ ਅਸੀਂ ਜਿਹੜੇ ਆਪਦੀਆਂ ਲੋਕਲ ਜਿਹੜੇ ਹੈਗੇ ਬ੍ਰਾਂਡਸ ਆ ਸਾਡੇ, ਵੋਡਕਾ, ਵਿਸਕੀ ਆ, ਉਹਨਾਂ ਨੂੰ ਅਸੀਂ ਪ੍ਰਮੋਟ ਕਰਾਂਗੇ ਵੀ ਕੈਨੇਡੀਅਨ ਲੋਕ ਆ ਜਿਹੜੇ ਉਹ ਛੱਡ ਦੇਣ ਤੇ ਇਹ ਇਸ ਚੀਜ਼ ਦੀ ਵਰਤੋਂ ਕਰਨ। ਫਿਰ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੀ ਸਟੇਟ ਤੋਂ ਟਰੰਪ ਬਿਲੋਂਗ ਕਰਦਾ, ਉੱਥੋਂ ਜਿਹੜੇ ਹੈਗੇ ਆ ਔਰੇਂਜ ਜੂਸ ਤੇ ਔਰੇਂਜ ਜਿਹੜਾ ਐਕਸਪੋਰਟ ਹੁੰਦਾ, ਵੀ ਅਸੀਂ ਬੰਦ ਕਰ ਦਾਂਗੇ, ਉਹਦੇ ਤੇ ਟੈਰਿਫ ਲਾ ਦਾਂਗੇ, ਵੀ ਅਸੀਂ ਉਹ ਘਟਾ ਦਾਂਗੇ, ਵੀ ਜੇ ਟਰੰਪ ਇਹ ਚੀਜ਼ ਕਰ ਰਿਹਾ ਸਾਡੇ ਨਾਲ ਤਾਂ ਅਸੀਂ ਵੀ ਟਰੰਪ ਨੂੰ ਝਟਕਾ ਦੇਣ ਵਾਸਤੇ ਇਹ ਕੁਛ ਕਰ ਸਕਦੇ ਹਾਂ, ਅਸੀਂ ਵੀ ਇੰਪੋਰਟ ਡਿਊਟੀ ਲਾ ਸਕਦੇ ਹਾਂ। ਹੁਣ ਜੇ ਇਹ ਚੀਜ਼ਾਂ ਹੋਣ ਲੱਗ ਪਈਆਂ, ਕਹਿ ਲਓ ਵੀ ਦੋਨਾਂ ਕੰਟਰੀਜ਼ ਦੇ ਵਿੱਚ ਇੱਕ ਟਰੇਡ ਵਾਰ ਸ਼ੁਰੂ ਹੋ ਜਾਊਗਾ ਤੇ ਟਰੇਡ ਵਾਰ ਦਾ ਸਿੱਧਾ ਤੇ ਸਿੱਧਾ ਸੰਬੰਧ ਇਕੋਨਮੀ ਤੇ ਪਊਗਾ। ਜੇ ਇਕੋਨਮੀ ਤੇ ਉਹਦਾ ਅਸਰ ਪੈਂਦਾ ਤਾਂ ਨੈਚੁਰਲੀ ਉਹਦਾ ਅਸਰ ਕਿਹਦੇ ਤੇ ਪੈਣਾ? ਜਨਤਾ ਤੇ ਪੈਣਾ। ਹੁਣ ਮੇਰੇ ਇੱਕ ਦੋਸਤ ਨੇ ਕੱਲ੍ਹ ਮੈਨੂੰ ਇੱਕ ਮੈਸੇਜ ਵੀ ਸ਼ੇਅਰ ਕੀਤਾ, ਜਿਹਦੇ 'ਚ ਉਹਨਾਂ ਦੇ ਅੱਗੇ ਦੋਸਤ ਨੇ ਜਿਹੜੇ ਕਨੇਡਾ ਵਿੱਚ ਰਹਿ ਰਹੇ ਆ, ਉਹਨਾਂ ਨੇ ਚਾਰ ਪੰਜ ਚੀਜ਼ਾਂ ਉਹਨਾਂ ਨੂੰ ਟੈਕਸਟ ਮੈਸੇਜ ਕਰਕੇ ਭੇਜੀਆਂ। ਕਹਿੰਦੇ ਬਾਈ ਜੀ, ਕਹਿੰਦੇ ਇੱਥੇ ਕੋਈ ਜੋਬ ਹੈ ਨਹੀਂ, ਜਿਹੜੀ ਆਪਣੀ ਰੀਅਲ ਅਸਟੇਟ ਇੰਡਸਟਰੀ ਆ ਉਹ ਡੈੱਡ ਆ, ਟਰੱਕਿੰਗ ਡੈੱਡ ਹੋ ਗਈ ਆ, ਜਿਹੜਾ ਹੈਗਾ ਜਿਹੜਾ ਲਾਈਵਲੀਹੁੱਡ ਵਾਸਤੇ ਫੂਡ ਅਰਨ ਕਰਨਾ ਬਹੁਤ ਔਖਾ ਹੋ ਚੁੱਕਿਆ, ਦੇ ਜਿਹੜੇ ਲੋਕ ਆ, ਬਿਜ਼ਨਸ ਆ, ਉਹ ਬੈਂਕਰਪਟ ਹੋ ਰਹੇ ਆ, ਵਲੰਟਰੀ ਬੈਂਕਰਪਸੀ ਜਿਹੜੇ ਹੈਗੀਆਂ ਕੰਪਨੀਆਂ ਫਾਈਲ ਕਰ ਰਹੀਆਂ, ਵੀ ਸਾਡਾ ਇੱਥੇ ਸਾਨੂੰ ਲੱਗਦਾ ਨਹੀਂ ਇੱਥੇ ਫਿਊਚਰ ਹੈਗਾ। ਕਹਿਣ ਦਾ ਮਤਲਬ ਜੇ ਟਰੇਡ ਵਾਰ ਕਨੇਡਾ ਤੇ ਅਮਰੀਕਾ ਦੇ ਵਿੱਚ ਸ਼ੁਰੂ ਹੋ ਗਿਆ, ਇਸ ਤੋਂ ਪਹਿਲਾਂ ਸਾਰਾ ਕੁਝ ਸਹੀ ਸੀਗਾ, ਜਦੋਂ ਬਾਈਡਨ ਪ੍ਰੈਜ਼ੀਡੈਂਟ ਸੀ ਸਾਰਾ ਕੁਝ ਸਮੂਥ ਚੱਲ ਰਿਹਾ ਸੀ ਕਨੇਡਾ ਤੇ ਅਮਰੀਕਾ ਦੇ ਵਿੱਚ, ਪਰ ਹੁਣ ਟਰੰਪ ਦੇ ਸਹੁੰ ਚੁੱਕ ਸਮਾਗਮ ਤੋਂ ਬਾਅਦ, ਟਰੰਪ ਦੇ ਰਾਸ਼ਟਰਪਤੀ ਬਣ ਜਾਣ ਨਾਲ ਕਨੇਡਾ ਤੇ ਅਮਰੀਕਾ ਦਾ ਟਰੇਡ ਵਾਰ ਸ਼ੁਰੂ ਹੋ ਰਿਹਾ, ਜਿਹਦੇ ਨਾਲ ਬਹੁਤ ਔਖੇ ਲੋਕ ਹੋਣਗੇ, ਜਿਹਦਾ ਸਿੱਧਾ ਤੇ ਅਸਿੱਧਾ ਅਸਰ ਲੋਕਾਂ ਤੇ ਪਊਗਾ। ਤੇ ਜੇ ਲੋਕਾਂ ਤੇ ਅਸਰ ਪਊਗਾ ਤਾਂ ਨੈਚੁਰਲੀ ਜਿਹੜਾ ਉਹਨਾਂ ਦਾ ਜਨਜੀਵਨ ਹੈ, ਡੇਲੀ ਰੂਟੀਨ ਲਾਈਫ ਆ, ਉਹਨਾਂ ਦੀ ਪ੍ਰਭਾਵਿਤ ਹੋਊਗੀ। ਇੱਕ ਤਾਂ ਰਿਸੈਸ਼ਨ ਦੀ ਮਾਰ, ਇੱਕ ਮਹਿੰਗਾਈ ਦੀ ਮਾਰ, ਤੇ ਉਸ ਤਰ੍ਹਾਂ ਜੇ ਸਭ ਨਾਲੋਂ ਖਤਰਨਾਕ ਦੋਨਾਂ ਕੰਟਰੀਆਂ ਦੇ ਵਿੱਚ ਟਰੇਡ ਵਾਰ ਸ਼ੁਰੂ ਹੋ ਗਿਆ ਤਾਂ ਫਿਰ ਜਿਹੜੀ ਹੈਗੀ ਆ ਉੱਥੇ ਰਹਿਣ ਦਾ ਜਿਹੜਾ ਹੈਗਾ ਸਿਲਸਿਲਾ ਉਹ ਬਹੁਤ ਔਖਾ ਹੋ ਜਾਣਾ। ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਹੁਣ ਜੇ ਮੈਂ ਪਿੱਛੇ ਇੱਕ ਵੀਡੀਓ ਦੇ ਵਿੱਚ ਕਿਹਾ ਵੀ ਸੀਗਾ ਵੀ ਜੇ ਇਸ ਤਰ੍ਹਾਂ ਦਾ ਹੋਊਗਾ, ਇਸ ਤਰ੍ਹਾਂ ਦੇ ਹਾਲਾਤ ਹੋਣਗੇ ਤਾਂ ਜ਼ਰੂਰ ਆਪਣੇ ਵਾਲੇ ਬੰਦਿਆਂ ਨੂੰ ਬੈਕਅਪ ਪਲਾਨ ਇੱਕ ਚਾਹੀਦਾ ਹੈਗਾ, ਬੈਕਅਪ ਪਲਾਨ ਬਣਾ ਕੇ ਰੱਖਣਾ ਚਾਹੀਦਾ, ਕਿਉਂਕਿ ਆਪਣੇ ਬੰਦੇ ਹਨਾ ਅੜੀ ਕਰੀ ਬੈਠੇ ਆ, ਉਹ ਮੰਨਣ ਨੂੰ ਤਿਆਰ ਨਹੀਂ ਹੈਗੇ ਵੀ ਨਹੀਂ ਜੀ ਐ ਨਹੀਂ ਹੋ ਗਿਆ, ਓਂ ਜੀ ਹੋ ਕਿਵੇਂ ਹੋ ਜਾਊਗਾ ਜੀ, ਇਹ ਆ ਉਹ ਆ, ਪਰ ਅੰਦਰੋਂ ਉਹਨਾਂ ਨੂੰ ਵੀ ਪਤਾ ਕੀ ਕੁਛ ਹੋ ਰਿਹਾ ਤੇ ਇਹ ਜੱਗ ਜ਼ਾਹਰ ਵੀ ਹੈਗਾ ਵੀ ਕੀ ਹੋ ਰਿਹਾ। ਇਸ ਕਰਕੇ ਆਪਾਂ ਨੂੰ ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ, ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਆਪਾਂ ਨੂੰ ਸਾਰੀਆਂ ਚੀਜ਼ਾਂ ਨੂੰ ਕੰਸੀਡਰ ਕਰਨਾ ਚਾਹੀਦਾ, ਉਹਦੇ 'ਚ ਹੀ ਸਿਆਣਪ ਹੈ, ਤਾਂ ਜੋ ਆਪਣਾ ਸਾਰਿਆਂ ਦਾ ਭਲਾ ਹੋ ਸਕੇ। ਸਾਰਿਆਂ ਦਾ ਭਲਾ ਹੋਊਗਾ, ਸਾਰਿਆਂ ਦਾ ਮਤਲਬ ਕਿ ਜਿੰਨੇ ਵੀ ਸਾਡੇ ਪੰਜਾਬੀ ਭੈਣ ਭਾਈ ਜੋ ਵੀ ਹੈਗੇ, ਜਿੱਥੇ ਵੀ ਵੱਸਦੇ ਆ, ਭਾਵੇਂ ਕਨੇਡਾ 'ਚ ਆ, ਭਾਵੇਂ ਅਮਰੀਕਾ 'ਚ ਆ, ਭਾਵੇਂ ਪੰਜਾਬ 'ਚ ਆ, ਇੱਕ ਦੂਜੇ ਨਾਲ ਤਾਂ ਆਪਾਂ ਇੰਟਰਕਨੈਕਟਡ ਹੈ ਹੀ ਆ ਨਾ, ਇੱਕ ਦੂਜੇ ਦਾ ਦੁੱਖ ਦਰਦ ਤਾਂ ਆਪਾਂ ਸਮਝ ਹੀ ਸਕਦੇ ਹਾਂ। ਇਸ ਕਰਕੇ ਆਪਾਂ ਸੋਚ ਵਿਚਾਰ ਕੇ ਆਪਾਂ ਜਿਹੜਾ ਹੈਗਾ ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਹੀ ਜਿਹੜਾ ਆਪਾਂ ਫੈਸਲੇ ਲਈਏ। ਬਹੁਤ ਮਿਹਰਬਾਨੀ, thank you, ਸਤਿ ਸ਼੍ਰੀ ਅਕਾਲ।